ਨਾ ਜੀ ਆਪਣਾ?
ਭਾਈ ਚਰਨ ਕਮਲ ਸਿੰਘ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਆ ਜੀ?
ਭਾਈ ਅਸੀਂ ਪੱਦੀ ਜਗੀਰ ਕਰਾਇਆ।
ਭਾਜੀ, ਕੀ ਮਾਮਲਾ ਕਿ ਟੋਪ ਟਵੰਟੀ ਤੁਹਾਡਾ ਰੈਸਟੋਰੈਂਟ ਜਿਹੜਾ ਬਾਈਪਾਸ ਤੇ ਜਿਹੜੀ ਚੋਰੀ ਹੋਈ ਆ?
ਭਾਜੀ ਇੱਥੇ ਨਾ ਅਹ, ਸਮਾਨ ਪਿਆ ਸੀ ਆਪਣਾ, ਏਸੀ, ਫਰਿੱਜਾਂ, ਯਾਨੀ ਐਲਸੀਡੀ, ਕਾਫੀ ਸਮਾਨ ਸੀਗਾ, ਇਨਵਰਟਰ ਇਨਵਰਟਰ। ਉਹ ਭਾਜੀ ਤਕਰੀਬਨ ਅਸੀਂ ਤਾਂ ਬੰਦੇ ਰਹਿੰਦਾ, ਅਸੀਂ ਘੱਟ ਆਈਦਾ। ਹਫ਼ਤਾ ਕੁ ਹੋ ਗਿਆ ਮੁੰਡੇ ਮੁੰਡੇ ਨੇ ਗੇੜੀ ਮਾਰੀ ਸੀ। ਉਦੋਂ ਬਾਅਦ ਹੁਣ ਅੱਜ ਸਾਨੂੰ ਵੀਡੀਓ ਮਿਲੀ ਸਵੇਰੇ, ਕਿਸੇ ਨੇ ਬੰਦੇ ਨੇ ਵੀਡੀਓ ਬਣਾ ਕੇ ਭੇਜੀ ਵੀ ਚੋਰੀ ਹੁੰਦੀ ਆ।
ਹੂੰ
ਜਦੋਂ ਆ ਕੇ ਦੇਖਿਆ ਤਾਂ ਭਾਜੀ ਏਸੀ ਵੀ ਹੈ ਨਹੀਂ ਸੀਗੇ, ਤਿੰਨ ਏਸੀ ਪਏ ਸੀ ਇੱਥੇ ਭਾਜੀ ਢਾਈ ਟਨ ਦੇ, ਐਲਸੀਡੀ ਸੀ, ਕੰਪਰੈਸਰ ਭਾਜੀ, ਬਾਕੀ ਤੁਹਾਨੂੰ ਪੱਖੇ, ਟੂਟੀਆਂ, ਬਾਥਰੂਮਾਂ ਦੇ ਹਾਲ ਦਿਖਾ ਦਿੱਤੇ ਭਾਜੀ।
ਹੂੰ
ਇਹ ਕਿੰਨਾ ਟਾਈਮ ਹੋ ਗਿਆ ਬੰਦ ਹੋਏ ਨੂੰ ਰੈਸਟੋਰੈਂਟ?
ਤੇ ਭਾਜੀ ਬੰਦ ਹੋਏ ਨੂੰ ਤਕਰੀਬਨ ਹੋ ਗਿਆ ਹੋਣੇ ਆ ਚਾਰ ਪੰਜ ਮਹੀਨੇ, ਛੇ ਮਹੀਨੇ ਇਦਾਂ ਕੁਝ ਹੋਣਾ।
ਭਾਜੀ, ਜਿਹੜੀ ਤੁਹਾਨੂੰ ਵੀਡੀਓ ਆਈ ਹੈ, ਵੀਡੀਓ ਵਿੱਚ ਕੀ ਆਂਦਾ ਪਿਆ ਵਾ?
ਵੀਡੀਓ 'ਚ ਭਾਜੀ ਉਹ ਇਨਵਰਟਰ ਉੱਤੇ ਬੈਟਰਾ ਸੀ ਵੱਡਾ ਲਗਵਾਇਆ ਰਖਾਇਆ ਸੀ ਇੱਥੇ, ਤੇ ਭਾਜੀ ਉਹ ਚੱਕ ਕੇ ਲਿਜਾਂਦੇ ਆ ਉਹ।
ਹੂੰ ਕਿੰਨੇ ਜਣੇ ਸੀਗੇ ਵਿੱਚ ਵੀਡੀਓ ਦੇ?
ਵੀਡੀਓ 'ਚ ਭਾਜੀ ਦੋ ਬੰਦੇ ਆਏ।
ਤੇ ਲੈ ਕੇ ਕਾਹਤੇ ਗਏ ਸਮਾਨ ਇਹ?
ਭਾਜੀ ਮੋਟਰਸਾਈਕਲ।
ਮੋਟਰਸਾਈਕਲ ਤੇ ਸਮਾਨ ਚੱਕ ਕੇ ਲੈ ਗਏ ਇਹਨਾਂ?
ਹਾਂਜੀ ਭਾਜੀ।
ਤੇ ਮਤਲਬ ਇੱਕੋ ਵਾਰੀ ਸਮਾਨ ਲੈ ਕੇ ਗਏ ਕਿ ਵਾਰੀ ਵਾਰੀ ਲੈ ਕੇ ਜਾਂਦੇ ਰਹੇ ਇਹ?
ਨਹੀਂ ਭਾਜੀ, ਮੋਟਰਸਾਈਕਲ ਤੇ ਉਹ ਖਾਲੀ ਇਨਵਰਟਰ ਲੰਘਾਉਂਦੇ ਦਿਖੇ ਆ, ਜਿਹੜੀ ਵੀਡੀਓ ਆਪਣੇ ਕੋਲ ਆਈ ਆਪਣੇ ਬੰਦੇ ਨੇ ਭੇਜੀ।
ਹੂੰ ਤੁਹਾਨੂੰ ਵੀਡੀਓ ਕਿਸੇ ਯਾਰ ਦੋਸਤ ਨੇ ਭੇਜੀ ਜਾਂ ਰਾਹਗੀਰ ਨੇ ਭੇਜੀ ਕਿਸੇ ਨੇ ਉਦਾਂ?
ਇਹ ਭਾਜੀ ਸਾਨੂੰ ਜਾਣਦਾ ਸੀ ਬੰਦਾ, ਉਹਨੇ ਭੇਜੀ, ਆਪਣੇ ਜਾਣ ਪਛਾਣ ਵਾਲੇ ਬੰਦੇ ਨੇ।
ਓਕੇ।
ਉਹਨੂੰ ਉਹਨੂੰ ਕਿਸੇ ਨੇ ਭੇਜੀ ਸੀ, ਉਹਦੇ ਗਾਂਹ ਵਾਲੇ ਬੰਦੇ ਨੇ।
ਟੋਟਲ ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਭਾਜੀ ਜੇ ਐਸਟੀਮੇਟ ਲਾਓ ਤਾਂ ਤਕਰੀਬਨ ਚਾਰ ਪੰਜ ਲੱਖ, ਛੇ ਲੱਖ ਇੱਥੇ ਕੁ ਰੱਖ ਲਓ ਭਾਜੀ।
ਤੇ ਪੁਲਿਸ ਨੂੰ ਕੰਪਲੇਂਟ ਕੀਤੀ ਤੁਹਾਨੂੰ?
ਹਾਂਜੀ ਭਾਜੀ, ਮੁੰਡਾ ਕਰਕੇ ਆਇਆ ਉਹ।
ਕੀ ਕਹਿੰਦੇ ਤੁਹਾਨੂੰ ਐਸਐਚਓ ਸਦਰ ਜਿਹੜੇ ਹੈਗੇ ਆਪਣੇ ਕੰਪਲੇਂਟ ਕਰਕੇ ਆਏ ਆ?
ਉਹ ਉਹਨਾਂ ਨੇ ਭੇਜਿਆ ਮੁੰਡੇ ਨੂੰ ਭਾਜੀ, ਕਹਿੰਦੇ ਸਮਾਨ ਲਿਖਾ ਕੇ ਕਹਿੰਦੇ ਆਉਂਦੇ ਅਸੀਂ ਥਾਣਾ ਚੈੱਕ ਕਰਨ, ਮੌਕਾ ਦੇਖਣ।
ਹੂੰ ਕੋਈ ਕੈਮਰੇ ਵਗੈਰਾ ਵੀ ਚੱਲਦੇ ਭਾਜੀ ਹੋਟਲ ਦੇ?
ਨਹੀਂ, ਐਕਚੁਅਲੀ ਭਾਜੀ ਇੱਥੇ ਲੱਗੇ ਆ ਪਰ ਬਿਜਲੀ ਬੰਦ ਆ, ਉਹ ਜਦੋਂ ਗਏ ਸੀ ਮੀਟਰ ਬੰਦ ਹੋ ਗਿਆ ਸੀ।
ਓਕੇ।
ਕੋਈ ਭੰਨ ਤੋੜ ਵੀ ਹੋਈ ਹੈ ਕਿ ਇਕੱਲਾ ਸਮਾਨ ਹੀ ਚੋਰੀ ਹੋਇਆ ਹੈ?
ਭੰਨ ਤੋੜ ਭਾਜੀ ਉਹ ਬਾਹਰੋਂ ਇੱਕ ਤਾਂ ਉਹ ਉਹ ਤੋੜ ਕੇ ਕੰਧ ਅੰਦਰ ਆਏ ਆ ਬੰਦੇ, ਬਾਕੀ ਸਮਾਨ ਉਤਲ ਪੁੱਤਲ ਕੀਤਾ, ਉਹ ਦਰਵਾਜ਼ੇ ਤੱਕ ਜਿੱਥੋਂ ਦੀ ਲੰਘੇ ਬਣੀ ਉਹੀ ਰਸਤਾ ਹੀ ਬਣਾਇਆ ਉਹਨਾਂ।
ਹੂੰ ਤੇ ਮੇਨ ਦਾ ਦਰਵਾਜ਼ਾ ਤਾਲਾ ਲੱਗਾ ਸੀਗਾ ਨਾ?
ਹਾਂਜੀ, ਮੇਨ ਭਾਈ ਉਹ ਵੱਡੇ ਅਹ ਕਿਸੇ ਤਰੀਕੇ ਨਾਲ ਵੱਢਿਆ ਆਇਆ ਮਾੜਾ ਜਿਹਾ, ਉਹ ਦਿਖਾਉਣਗੇ ਤਾਂ।
ਸਾਈਡ ਤੋਂ ਵੱਢ ਕੇ ਜਿੱਦਾਂ ਬੰਦਾ ਵੜਿਆ ਨਾ ਅੰਦਰ।
ਹਾਂਜੀ, ਕੋਸ਼ਿਸ਼ ਕੀਤੀ ਆ ਵੱਢਣ ਦੀ ਪਰ ਉਹ ਵੱਢਿਆ ਨਹੀਂ, ਫਿਰ ਉਹ ਪਰਲੇ ਪਾਸੇ ਦੇ ਅੰਦਰ ਆਏ।
ਓਕੇ, ਠੀਕ ਹੈ। ਕੀ ਮੰਗ ਕਰਦੇ ਭਾਜੀ ਪ੍ਰਸ਼ਾਸਨ ਤੋਂ?
ਭਾਜੀ ਇੱਕ ਤਾਂ ਪ੍ਰਸ਼ਾਸਨ ਤੋਂ ਹੁਣ ਇਹੀ ਭਾਜੀ ਸਮਾਨ ਇੱਕ ਤਾਂ ਚੋਰ ਲੱਭ ਕੇ ਸਾਨੂੰ ਸਮਾਨ ਵਾਪਸ ਕਰਾਉਣ, ਤੇ ਬਾਕੀ ਭਾਜੀ ਇਦਾਂ ਦੇ ਮੌਕੇ ਨਾ ਦੁਬਾਰਾ ਨਾ ਆਉਣ, ਇਦਾਂ ਦੀ ਪ੍ਰੋਬਲਮ ਨਾ ਆਵੇ, ਥੋੜੀ ਸਖਤਾਈ।
ਹੂੰ ਤੇ ਕਿੰਨਾ ਟਾਈਮ ਹੋ ਗਿਆ ਭਾਜੀ ਹੁਣ ਪੁਲਿਸ ਕੋ ਗਏ ਨੇ ਤੁਹਾਨੂੰ?
ਇਹ ਭਾਜੀ ਅੱਧਾ ਘੰਟਾ ਹੋਇਆ ਹੋਣਾ ਮੇਰੇ ਹਿਸਾਬ ਨਾਲ।
ਕੋਈ ਆਇਆ ਤਾਂ ਨਹੀਂ ਮੁਲਾਜ਼ਮ ਹਜੇ ਤੱਕ?
ਨਹੀਂ ਨਹੀਂ, ਹਾਲੇ ਤੱਕ ਨਹੀਂ ਭਾਜੀ।
ਐਸਪੀ ਦਫ਼ਤਰ ਵੀ ਤੁਸੀਂ ਫੋਨ ਕੀਤਾ ਸੀ ਹੁਣ, ਉਹਨਾਂ ਦਾ ਵੀ ਨਹੀਂ ਆਇਆ ਮੁਲਾਜ਼ਮ ਕੋਈ ਹਜੇ?
ਹਾਂਜੀ, ਉਹ ਮੈਂ ਕੀਤਾ ਸੀ। ਨਹੀਂ, ਉਹਨਾਂ ਨੇ ਵੀ ਭਾਜੀ ਕੋਈ ਕਹਿੰਦੇ ਸੀ ਵੀ ਕਹਿੰਦੇ ਮੁਨਸ਼ੀ ਸਾਹਿਬ ਨੂੰ ਫੋਨ ਕਰਦੇ ਆ, ਬਟ ਹਾਲੇ ਤੱਕ ਪਹੁੰਚਿਆ ਨਹੀਂ ਭਾਜੀ।
ਤੁਸੀਂ ਜਾਂ ਤੁਹਾਡੇ ਪਰਿਵਾਰ ਚੋਂ ਕੋਈ ਇੱਥੇ ਗੇੜਾ ਮਾਰਦਾ ਰਹਿੰਦਾ, ਮਤਲਬ ਜਦੋਂ ਰੈਸਟੋਰੈਂਟ ਬੰਦ ਹੁੰਦਾ ਹੈ ਜੀ?
ਹਾਂਜੀ ਭਾਜੀ, ਬ੍ਰਦਰ ਛੋਟਾ ਇੱਥੇ ਜਾਂਦਾ ਗਰਾਈ ਰੈਸਟੋਰੈਂਟ, ਉਹ ਚੱਕਰ ਮਾਰਦਾ ਰਹਿੰਦਾ ਇਦਾਂ ਘੁੰਮਦੇ ਫਿਰਦੇ।
ਕਿ ਕਿੰਨਾ ਟਾਈਮ ਪਹਿਲਾਂ ਗੇੜਾ ਮਾਰ ਕੇ ਗਏ ਸੀਗੇ ਆਪਾਂ, ਉਦੋਂ ਸਾਰਾ ਕੁਝ ਠੀਕ ਸੀਗਾ ਜਾਂ ਕਿੱਦਾਂ?
ਇਹ ਭਾਜੀ ਹਫ਼ਤਾ ਕੁ ਦਾ ਹੋਇਆ, ਕਹਿੰਦਾ ਹਫ਼ਤੇ ਦੇ ਵਿੱਚ, ਅਹ, ਪਹਿਲਾਂ ਚੱਕਰ ਮਾਰਿਆ ਉਹ, ਉਦੋਂ ਠੀਕ ਸੀ ਸਮਾਨ ਸੀ ਹੁਣ।
ਤੇ ਬਾਅਦ ਚੋਂ ਚੋਰੀ ਹੋਈ ਹੈ?
ਹਾਂਜੀ, ਇਹ ਹਫ਼ਤੇ ਦੇ ਬਾਣੀ ਆ ਪੰਜ ਛੇ ਦਿਨ ਦੇ ਅੰਦਰ ਅੰਦਰ ਗੱਲ।
ਯਾਨੀ ਕਿ ਵੀਡੀਓ ਤੁਹਾਨੂੰ ਅੱਜ ਹੀ ਆਈ ਉਹ ਵਾਲੀ, ਤੁਸੀਂ ਤਾਂ ਮੌਕਾ ਦੇਖਣ ਆਏ ਆ।
ਵੀਡੀਓ ਅੱਜ ਮਿਲੀ ਭਾਜੀ, ਉਦੋਂ ਵੀਡੀਓ ਆਉਣ ਤੋਂ ਬਾਅਦ ਅਸੀਂ ਆਏ ਆ ਤਾਂ ਸਾਨੂੰ ਪਤਾ ਲੱਗਾ।
ਠੀਕ ਹੈ ਭਾਜੀ।
ਠੀਕ ਆ ਸਰ।
ਟੌਪ ਟਵੰਟੀ Restaurant ਤੇ ਅੱਜ ਇਨਫੋਰਮੇਸ਼ਨ ਆਈ ਸੀ ਕਿ ਵੀ ਇੱਥੇ ਚੋਰੀ ਹੋ ਗਈ ਰਾਤ। ਅਸਲ ਵਿੱਚ ਇਹ ਕਾਫੀ ਦੇਰ ਤੋਂ ਬੰਦ ਹੀ ਹੈਗਾ ਤੇ ਅੱਜ ਇਹਨਾਂ ਨੇ ਦੇਖਿਆ ਇੱਥੇ ਕੋਈ ਕੋਈ ਬੰਦਾ ਉੱਥੇ ਚੋਰੀ ਕਰ ਕਰਕੇ ਲੈ ਗਿਆ।
ਹੂੰ।
ਦਿਖਾ ਦਿੱਤੀ ਆ, ਬਣਦੀ ਕਾਰਵਾਈ ਕਰਦੇ ਆ।
ਸਰ, ਕੀ ਕੀ ਸਮਾਨ ਹੈਗਾ ਵਿੱਚ, ਪਤਾ ਲੱਗਾ ਜੀ?
ਇਹਨਾਂ ਦੇ ਦੱਸਣ ਮੁਤਾਬਕ ਹੈ ਕੋਈ ਫਰਿੱਜ ਵਾ ਜਾਂ ਕੰਪਰੈਸ਼ਰ ਲੈ ਗਏ।
ਤੇ ਕਿੰਨੇ ਕੁ ਦਾ ਨੁਕਸਾਨ ਦੱਸ ਰਹੇ ਸਰ ਇਹ?
ਇਹ ਤਾਂ ਦੋ ਤੋਂ ਤਿੰਨ ਲੱਖ ਦਾ ਦੱਸਦੇ ਆ ਜੀ।
ਹੂੰ।
ਬਾਕੀ ਵੈਰੀਫਾਈ ਕਰ ਲੈਣਾ।
ਕੋਈ ਵੀਡੀਓ ਵਗੈਰਾ ਸਾਹਮਣੇ ਆਈ ਸਰ ਤੁਹਾਡੇ ਕੋਲ?
ਵੀਡੀਓ ਦੇਖਦੀ ਤਾਂ ਹੈਗੀ ਹੈ, ਵੀਡੀਓ ਤਾਂ ਆਈ ਹੈ, ਵੀਡੀਓ ਦੇ ਆਧਾਰ ਤੇ ਕਰਦੇ ਹਾਂ ਕਾਰਵਾਈ।
ਠੀਕ। ਕੀ ਕਾਰਵਾਈ ਸਰ ਕੀਤੀ ਜਾ ਰਹੀ ਹੈ ਆਪਣੇ ਵੱਲੋਂ?
ਪਰਚਾ ਜਾਏਗਾ ਜੀ ਚੋਰੀ ਦਾ ਜੀ।